ਹੁਣ ਤੱਕ ਮੈਂ ਐਜ਼ ਏ ਰਾਈਟਰ ਫਿਲਮਾਂ ਕੀਤੀਆਂ। ਮੇਰੇ ਡਾਇਰੈਕਟਰ ਨੇ ਕਸ਼ਿਤਿਜ ਚੌਧਰੀ ਜੀ, ਜਿਨ੍ਹਾਂ ਨਾਲ ਮੈਂ ਪਿਛਲੇ ਪੰਜ ਛੇ ਫਿਲਮਾਂ ਕੀਤੀਆਂ, ਆਲਮੋਸਟ ਸਭ ਚੱਲੀਆਂ ਜੀ। ਮਿਸਟਰ ਮਿਸਿਜ਼ 420, ਵੇਖ ਬਰਾਤਾਂ ਚੱਲੀਆਂ, ਊੜਾ ਐੜਾ ਤੇ ਸਾਡੀ ਕਿਹੜੀ ਸੀ ਪਿਛਲੀ, ਜੱਟ ਐਂਡ ਗੋਲਮਾਲ, ਕੁਛ ਰਹਿ ਤਾਂ ਨਹੀਂ ਗਿਆ? ਬਸ। ਤੇ ਮਨੀਸ਼ ਸਾਹਨੀ ਜੀ ਬਹੁਤ ਹੀ ਵੱਡੇ ਡਿਸਟ੍ਰੀਬਿਊਟਰ ਨੇ ਪੰਜਾਬੀ ਸਿਨੇਮਾ ਦੇ, ਹਿੰਦੀ ਫਿਲਮਾਂ ਵੀ ਡਿਸਟ੍ਰੀਬਿਊਟ ਕਰਦੇ ਨੇ ਤੇ ਇਹਨਾਂ ਨੇ ਕੁਝ ਵੱਡੀ ਫਿਲਮਾਂ ਪ੍ਰੋਡਿਊਸ ਵੀ ਕੀਤੀਆਂ, ਮਸਤਾਨੇ ਭਾਜੀ ਨੇ ਬਣਾਈ ਸੀਗੀ। ਤੇ ਫਸਟ ਟਾਈਮ ਅਸੀਂ ਤਿੰਨੋਂ ਇਕੱਠੇ ਹੋਏ ਜੀ ਇਸ ਫਿਲਮ ਲਈ। ਇਹ film as a main lead actor ਕੀਤੀ ਹੈ ਮੈਂ। ਹੁਣ ਤੱਕ ਮੇਰੀਆਂ ਲਿਖੀਆਂ ਫਿਲਮਾਂ 'ਚ ਤੁਸੀਂ ਵੇਖੀ ਹੋਣਗੀਆਂ, ਕੈਰੀ ਔਨ ਜੱਟਾ ਸਭ ਨੇ ਵੇਖੀ ਹੋਊਗੀ, ਸ਼ਿੰਦਾ ਸ਼ਿੰਦਾ ਨੋ ਪਾਪਾ, ਵੇਖ ਬਰਾਤਾਂ ਚੱਲੀਆਂ, ਤਿਤਲੀਆਂ, ਹਨੀਮੂਨ। ਸਾਨੂੰ ਬਹੁਤ ਉਮੀਦ ਹੈ, ਜਿੰਨਾ ਹੁਣ ਤੱਕ ਲਿਖ ਕੇ ਹਸਾਇਆ, ਉਹ ਤੋਂ ਕਿਤੇ ਵੱਧ ਇਸ ਫਿਲਮ 'ਚ ਹਸਾਵਾਂਗੇ। ਕੱਲ੍ਹ ਸਾਡਾ ਮੋਹਾਲੀ ਇੱਕ ਸ਼ੋਅ ਹੋ ਚੁੱਕਿਆ ਹੈ, ਮੋਹਾਲੀ ਦੇ ਆਡੀਅੰਸ ਦਾ ਰਿਵਿਊ ਜੇ ਤੁਹਾਨੂੰ ਕੋਈ ਜਾਣਦਾ, ਜਿਹਨੇ ਫਿਲਮ ਦੇਖੀ ਉਹਨੂੰ ਪੁੱਛ ਸਕਦੇ ਹੋ। ਕੱਲ੍ਹ ਸਾਨੂੰ ਡਾਇਲੌਗ ਨਹੀਂ ਸੁਣਨ ਨੂੰ ਮਿਲੇ ਸੈਕੰਡ ਹਾਫ 'ਚ, ਅਸੀਂ ਤਾਂ ਹੀ ਵਾਪਸ ਦੇਖਣੀ ਪੈ ਗਈ ਫਿਲਮ ਅੱਜ ਜੀ। ਅੱਜ ਕਿਸੇ ਨੇ ਸੁਣਨ ਦਿੱਤਾ ਡਾਇਲੌਗਸ। ਤੇ ਮੈਂ ਕਹਿੰਦਾ ਬਾਕੀ ਟਾਕ ਆਪਾਂ ਫਿਲਮ ਤੋਂ ਬਾਅਦ ਕਰੀਏ, ਜ਼ਿਆਦਾ ਬੈਟਰ ਹੈ, ਫਿਲਮ ਦੇਖਣੀ ਪੈਣੀ।
ਲੀਡ ਰੋਲ ਕਰਕੇ ਕਿਸ ਤਰ੍ਹਾਂ ਲੱਗਿਆ?
ਤੁਸੀਂ ਮੇਰੀ ਇੱਕ ਫਿਲਮ ਦੇਖੀ ਸੀ ਕੈਰੀ ਔਨ ਜੱਟਾ 1, ਉਹਦੇ 'ਚ ਮੈਂ ਕਲਾਈਮੈਕਸ 'ਚ ਇੱਕ ਛੋਟਾ ਜਿਹਾ ਕੈਰੈਕਟਰ ਕੀਤਾ ਸੀ, ਜਿਹੜਾ ਮੈਂ ਆਪਦੇ ਡੈਡੀ ਦੇ ਨਾਲ ਆਉਂਦਾ, ਮੇਰੇ ਡੈਡੀ ਦੇ ਗਲ 'ਚ ਪਟਾ ਜਿਹਾ ਪਾਇਆ ਹੁੰਦਾ, ਧੌਣ ਟੁੱਟੀ ਹੁੰਦੀ ਉਹਨਾਂ ਦੀ। ਮੈਂ ਡੈਡੀ ਤੋਂ ਪੁੱਛਦਾ ਵੀ ਕਲਾਈਮੈਕਸ 'ਚ ਕਨਫਿਊਜ਼ਨ ਹੁੰਦੀ ਵੀ ਡੈਡੀ ਕੁਝ ਸਮਝ ਆ ਰਿਹਾ ਹੈ? ਅੱਗੋਂ ਡੈਡੀ ਕਹਿੰਦੇ, "ਪੁੱਤ, ਸਮਝ ਤਾਂ ਕੁਝ ਨਹੀਂ ਆ ਰਿਹਾ, ਸਵਾਦ ਬਹੁਤ ਆ ਰਿਹਾ।" ਮੇਰਾ ਉਹੀ ਹਾਲ ਹੈ ਅੱਜ।
ਕਥੂਰੀਆ ਸਾਹਿਬ, ਕਥੂਰੀਆ ਸਾਹਿਬ।
ਕਥੂਰੀਆ ਸਾਹਿਬ, ਕੋਈ ਫਿਲਮ ਦਾ ਡਾਇਲੌਗ ਸੁਣਾ ਦਿਓ।
ਮੈਂ ਫਿਲਮ ਦਿਖਾਊਂਗਾ ਤੁਹਾਨੂੰ।
ਕਥੂਰੀਆ ਸਾਹਿਬ, ਕਥੂਰੀਆ ਸਾਹਿਬ।
ਹਾਂਜੀ।
ਕਥੂਰੀਆ ਸਾਹਿਬ, ਤੁਸੀਂ ਫਿਲਮ ਦੇ ਵਿੱਚ ਐਜ਼ ਏ ਹੀਰੋ ਆ ਕੇ ਆਪਦਾ ਹੁਣ ਸ਼ੌਂਕ ਪੂਰਾ ਕੀਤਾ ਹੈ ਜਾਂ ਕੋਈ ਕਿਸੇ ਨੇ ਕਿਹਾ ਸੀਗਾ ਵੀ ਤੁਸੀਂ ਆਪਦਾ ਹੀਰੋ ਆਓ?
ਦੇਖੋ, ਨਾ ਮੈਂ ਸ਼ੌਂਕ ਪੂਰਾ ਕੀਤਾ ਹੈ। ਇਹ ਇੱਕ ਲਾਈਫ ਦੇ ਵਿੱਚ ਕੁਝ ਚੀਜ਼ਾਂ ਆਪਣੇ ਆਪ ਹੋ ਜਾਂਦੀਆਂ ਜੀ। ਸ਼ਾਇਦ ਸਾਡੇ ਪ੍ਰੋਡਿਊਸਰ ਸਾਹਿਬ ਨੂੰ ਲੱਗਿਆ ਕਿ ਇਹ ਫਿਲਮ ਮੇਰੇ ਤੋਂ ਬੈਟਰ ਕੋਈ ਕਰ ਨਹੀਂ ਸਕਦਾ, ਤਾਂ ਭਾਜੀ ਬਹੁਤ ਸੁਲਝੇ ਹੋਏ ਇਨਸਾਨ ਨੇ, ਇੰਨੀਆਂ ਫਿਲਮਾਂ ਕੀਤੀਆਂ ਇਹਨਾਂ ਨੇ, ਕੈਰੀ ਔਨ ਜੱਟਾ 3 ਡਿਸਟ੍ਰੀਬਿਊਟ ਕੀਤੀ, ਹਿੰਦੀ ਦੀ ਕਈ ਵੱਡੀ ਫਿਲਮਾਂ ਡਿਸਟ੍ਰੀਬਿਊਟ ਕੀਤੀਆਂ ਇਹਨਾਂ ਨੇ ਵਰਲਡ ਵਾਈਡ। ਤਾਂ ਇਹਦਾ ਜਵਾਬ ਮਨੀਸ਼ ਭਾਜੀ ਦੇਣਗੇ।
ਕਥੂਰੀਆ ਸਾਹਿਬ, ਕਿੱਦਾਂ
ਸ਼ੂਟਿੰਗ ਕਿੱਥੇ ਹੋਈ ਹੈ ਸ਼ੂਟਿੰਗ ਇਸ ਫਿਲਮ ਦੀ?
ਮੋਹਾਲੀ, ਮੋਹਾਲੀ ਦੇ ਆਲੇ ਦੁਆਲੇ।
ਕਿੰਨੇ ਕਿੰਨੇ ਕੁ ਜਣੇ ਰੋਲ ਹੈ ਇਸ ਫਿਲਮ ਦੇ ਵਿੱਚ?
ਹੁਣ ਫਿਲਮ ਦੇਖ ਕੇ ਦੇਖੋ ਨਾ, ਬਿਨਾਂ ਦੇਖੇ।
ਆਪਾਂ ਫਿਲਮ
ਹੈਪੀ ਨਾਰਾਜ਼ ਕਿਉਂ ਸੀਗਾ?
ਬਿਲਕੁਲ ਵੀ ਨਹੀਂ ਨਾਰਾਜ਼।
ਖੁਸ਼ ਹੋਇਆ।
ਭਾਜੀ, ਫਿਲਮ ਦੇਖੋ, ਕੁਐਸਚਨਸ ਬੈਟਰ ਨਿਕਲ ਕੇ ਆਣਗੇ।
ਮੈਂ ਕਹਿੰਦਾ ਜੀ, ਤੁਸੀਂ ਫਿਲਮ ਦੇਖ, ਆਪਾਂ ਕੋਈ ਚੀਜ਼ ਬਿਨਾਂ ਦੇਖੇ ਸਵਾਲ ਕਰੀ ਜਾਂਦੇ ਆਪਾਂ।
ਹਾਂ, ਬਿਨਾਂ ਦੇਖੇ ਉਹ ਕਰਨਾ।
ਮੈਨੂੰ ਲੱਗਦਾ ਸ਼ਾਇਦ ਬੈਟਰ ਜਾਊਗਾ ਜੀ, ਫਿਲਮ ਦੇਖ ਕੇ ਸਵਾਲ
ਦੇਖ ਕੇ ਕਰਦੇ ਆ।